ਉਹਦੇ ਵਿੱਚ ਅਸੀਂ 12 ਵਜੇ ਤੋਂ ਲੈ ਕੇ 2 ਵਜੇ ਤੱਕ ਰੈਲੀ ਕਰਨੀ, ਪਰ ਸਾਡੇ ਜਿਹੜੇ ਸੀਗੇ ਪ੍ਰਧਾਨ ਸਾਹਿਬਾਨ ਯੂਨੀਅਨ ਦੇ ਸਾਡੇ, ਉਹ ਰਾਤ ਹੀ ਇਹਨਾਂ ਨੇ ਚੱਕ ਲਏ, ਪੁਲਿਸ ਨੇ ਚੱਕ ਲਏ। ਠੀਕ ਹੈ, ਉਹਦੇ ਵਿਰੋਧ ਦੇ ਵਿੱਚ ਅਸੀਂ ਤੜਕੇ ਡਿਪੂ ਬੰਦ ਕੀਤਾ ਸੀ, ਬੱਸਾਂ ਬੰਦ ਕੀਤੀਆਂ ਸੀ। ਬੱਸਾਂ ਬੰਦ ਕਰਨ ਦੇ ਬਾਵਜੂਦ ਜਿਹੜੇ ਅਸੀਂ ਬੈਠੇ ਸਾਡੇ ਸਾਥੀ, ਉਹਨਾਂ ਨੂੰ ਪੁਲਿਸ ਦੋ ਗੱਡੀਆਂ ਭਰ ਕੇ ਗ੍ਰਿਫਤਾਰੀ ਕਰਕੇ ਲੈ ਗਈ। ਠੀਕ ਹੈ, ਉਹਦੇ ਬਾਅਦ ਵਿੱਚ ਜੋ ਸਾਡੇ ਸਾਥੀ ਇੱਥੋਂ ਦੁਬਾਰਾ ਬੱਸਾਂ ਲੈ ਕੇ ਆਏ, ਉਹ ਬੈਠੇ ਆ ਜਾਂ ਟੈਂਕੀ ਤੇ ਚੜ੍ਹ ਗਿਆ ਵੀ ਸਾਡੇ ਸਾਥੀ ਛੱਡੋ। ਅੱਗੋਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਨੂੰ ਵੀ ਚੱਕਣ ਦੀ ਧਮਕੀ ਦੇ ਰਿਹਾ।
ਤੇ ਇਹਦਾ ਕਿਲੋਮੀਟਰ ਦਾ ਨੁਕਸਾਨ ਕੀ ਹੋਊਗਾ ਤੁਹਾਨੂੰ ਇਹ?
ਕਿਲੋਮੀਟਰ ਦਾ ਪੂਰਾ ਨੁਕਸਾਨ ਹੈ। ਉਹ ਪ੍ਰਾਈਵੇਟ ਘਰਾਣਿਆਂ ਦੀਆਂ ਬੱਸਾਂ ਪੈ ਰਹੀਆਂ। ਜੇ ਉਹ ਬੱਸਾਂ ਸਰਕਾਰੀ ਪੈਣ, ਨਾਲੇ ਬੇਰੁਜ਼ਗਾਰ ਆਪਣੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ, ਨਾਲੇ 5 ਸਾਲਾਂ ਬਾਅਦ ਜਿਹੜੀ ਬੱਸ ਹੈ ਉਹ ਮਹਿਕਮੇ ਦੀ ਬਣ ਜਾਊਗੀ। ਤੇ ਜੇ ਕਿਲੋਮੀਟਰ ਪਾਉਂਦੇ ਆ, ਉਹ 5 ਸਾਲ ਨਾਲੇ ਤਾਂ ਕਮਾਈ ਕਰੂਗਾ ਮਾਲਕ, ਠੀਕ ਹੈ, ਤੇ ਨਾਲੇ 5 ਸਾਲ ਬਾਅਦ ਬੱਸ ਉਹਦੀ ਹੋ ਜੂਗੀ। ਹਾਂ, ਇਹਦੇ ਵਿਰੋਧ ਦੇ ਵਿੱਚ ਸੀ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਜਿਵੇਂ ਗ੍ਰਿਫਤਾਰ?
ਬਿਲਕੁਲ ਘਟੀਆ। ਇਹੋ ਜੀ ਸਰਕਾਰ ਅਸੀਂ ਨਹੀਂ ਵੇਖੀ ਪਹਿਲਾਂ। ਹਾਂ, ਘਟੀਆ ਸਰਕਾਰ ਹੈ। ਪਹਿਲਾਂ ਇੱਕ ਕਾਂਗਰਸ ਸਰਕਾਰ ਸੀ, ਉਦੋਂ ਵੀ ਅਸੀਂ ਉਹਦਾ ਵਿਰੋਧ ਕੀਤਾ, ਹਰ ਗਈ ਸੀ, ਇਹ ਵੀ ਹਰੂਗੀ।
ਤੇ ਹੁਣ ਮੰਗ ਕੀ ਹੈ ਜਿਹੜੇ?
ਮੰਗ ਸਾਡੀ ਇਹ ਹੈ ਕਿ ਸਾਡੇ ਜਿਹੜੇ ਮਾਲਕੀ ਦੀਆਂ ਬੱਸਾਂ ਹੈ ਸਰਕਾਰ ਦੀਆਂ, ਉਹੀ ਡਿਪੂਆਂ 'ਚ ਪਾਈਆਂ ਜਾਣ, ਠੀਕ ਹੈ, ਹੋਰ ਸਾਡੀ ਨਹੀਂ ਵੀ ਕਿਲੋਮੀਟਰ ਬੱਸਾਂ ਨਾ ਪਾਈਆਂ ਜਾਣ ਤੇ ਜਿਹੜੇ ਸਾਡੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪੱਕਾ ਕੀਤਾ ਜਾਵੇ।
ਤੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦਾ ਵੀ ਕੀਤਾ ਗਿਆ ਸੀ ਵੀ ਜਿਹੜੀਆਂ
ਵਾਅਦੇ ਤਾਂ ਬਹੁਤ ਕੀਤੇ, ਪਰ ਸਾਰੇ ਨਲਾਇਕ ਹੈ, ਕੋਈ ਵਾਅਦਾ ਨਹੀਂ ਇਹਨਾਂ ਸਹੀ।
ਗ੍ਰਿਫਤਾਰ ਕਰਕੇ ਥਾਣੇ 'ਚ ਲੈ ਗਿਆ। ਉਸ ਤੋਂ ਬਾਅਦ ਇਹ ਟੈਂਕੀ ਤੇ ਚੜ੍ਹੇ ਆ ਕਿ ਸਾਡੇ ਜਿਹੜੇ ਮੁਲਾਜ਼ਮ ਗ੍ਰਿਫਤਾਰ ਕਰਕੇ ਲੈ ਗਏ। ਉਹਦੇ ਵਿਰੋਧ ਦੇ ਵਿੱਚ
ਸਰ, ਕੀ ਕਹਿਣਾ ਚਾਹੋਗੇ ਅੱਜ ਦਾ ਇਹ ਜਿਹੜੇ ਇਹਨਾਂ ਨੇ?
ਅੱਜ ਬਠਿੰਡਾ ਪੁਲਿਸ ਵੱਲੋਂ ਜਿਹੜਾ ਬਠਿੰਡਾ ਬੱਸ ਸਟੈਂਡ ਹੈ, ਉਸ ਦੇ ਉੱਪਰ ਇੱਕ ਫੋਰਸ ਦੀ ਡਿਊਟੀ ਲਗਾਈ ਗਈ, ਜਿਸ ਦੇ ਵਿੱਚ ਦੋ ਡੀਐਸਪੀ ਸਾਹਿਬਾਨ ਨਾਲ ਐਸਐਚਓ ਸਾਹਿਬਾਨ ਤੇ ਨਾਲ ਸਾਡੀ ਰਿਜ਼ਰਵ ਫੋਰਸ ਦੀ ਡਿਊਟੀ ਲਗਾਈ ਹੈ, ਜਿਸ ਦਾ ਮੇਨ ਪਰਪਸ ਹੈ ਕਿ ਜਿਹੜਾ ਲਾਅ ਐਂਡ ਆਰਡਰ ਸਿਚੁਏਸ਼ਨ ਉਸ ਨੂੰ ਪੀਸਫੁਲ ਰੱਖਣਾ ਤੇ ਜਿਹੜੀ ਆਮ ਪਬਲਿਕ ਦੀ ਆਵਾਜਾਈ ਹੈ ਜਾਂ ਬੱਸਾਂ ਦੀ ਆਵਾਜਾਈ, ਉਸ ਨੂੰ ਸੁਚਾਰੂ ਢੰਗ ਨਾਲ ਜਿਹੜਾ ਹੈਗਾ ਯਕੀਨੀ ਬਣਾਉਣਾ, ਤਾਂ ਕਿ ਕਿਸੇ ਤਰ੍ਹਾਂ ਦੀ ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਕੀ ਕਾਰਨ ਕੀ, ਕਿਉਂ ਟੈਂਕੀ ਤੇ ਕਿਉਂ ਚੜੇ ਇਹਨਾਂ ਦਾ? ਕੀ ਮੰਗ ਹੈ ਇਹਨਾਂ ਦੀ?
ਇਹਨਾਂ ਦੇ ਇੰਟਰਨਲ ਡਿਪਾਰਟਮੈਂਟਲ ਦਾ ਇਸ਼ੂ ਹੈਗਾ। ਸੋ ਉਸ ਰਿਗਾਰਡਿੰਗ ਜਿਹੜਾ ਹੈਗਾ ਜੋ ਇਹਨਾਂ ਦੇ ਮਹਿਕਮੇ ਵਾਲੇ ਤੁਹਾਨੂੰ ਬੈਟਰ ਦੱਸ ਸਕਦੇ ਆ।